ਤੇ ਲਓ ਜੀ, ਇੱਧਰ ਆਪਾਂ ਕੱਢਣ ਲੱਗੇ ਆ ਜੀ ਮੈਦਾ। ਮੈਦਾ ਆਪਾਂ ਆਟੇ ਦੇ ਵਿੱਚੋਂ ਕੱਢਣ ਲੱਗੇ ਆ ਜੀ, ਠੀਕ ਹੈ ਜੀ। ਜੇਕਰ ਤੁਸੀਂ ਪੂਰੀਆਂ, ਭਟੂਰੇ ਕੁਝ ਵੀ ਬਣਾਉਣੇ ਹੋਵੇ ਨਾ, ਤਾਂ ਖੁਦ ਹੀ ਘਰੋਂ, ਮਤਲਬ ਆਪਣੇ ਉਹਦੇ ਚੋਂ ਕੱਢਿਆ ਕਰੋ। ਜਿਹੜਾ ਬਾਹਰ ਦਾ ਆਪਾਂ ਮੈਦਾ ਲੈਂਦੇ ਹਾਂ, ਉਹ ਬਿਲਕੁਲ ਨੁਕਸਾਨ ਦਿੰਦਾ, ਨਾਲੇ ਵਧੀਆ ਡਾਈਜੈਸਟ ਵੀ ਨਹੀਂ ਹੁੰਦਾ। ਤੇ ਬਾਕੀ ਇੱਕ ਮੈਨੂੰ ਭੈਣ ਦਾ ਕਮੈਂਟ ਆਇਆ, ਮੈਂ ਜ਼ਰੂਰ ਉਹਦਾ ਜਵਾਬ ਦਊਂਗੀ, ਠੀਕ ਹੈ ਜੀ, ਤਾਂ ਲਾਸਟ ਤੱਕ ਬਣੇ ਰਹੋ।
ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ, ਇੱਧਰ ਆਪਾਂ ਮੈਦਾ ਕੱਢ ਕੇ ਲਿਆਏ ਸੀ, ਤੁਹਾਨੂੰ ਦਿਖਾਇਆ ਹੁਣੇ ਮੈਂ, ਠੀਕ ਹੈ ਜੀ। ਬਾਹਰ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਵਿੱਚ ਜੇਕਰ ਤੁਹਾਡਾ ਕੁਝ ਮਨ ਕਰੇ, ਅੱਜ ਆਪਾਂ ਬਣਾਵਾਂਗੇ ਭਟੂਰੇ, ਪੂਰੀਆਂ, ਜੋ ਬਣਦੇ ਆ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਇਹਦੇ ਲਈ ਆਪਾਂ ਦੇਖੋ, ਮੈਂ ਕਿਹਾ ਮੈਂ ਪਹਿਲਾਂ ਆਟਾ ਗੁੰਨ ਕੇ ਰੱਖ ਲੈਂਦੀ ਆ, ਕਿਉਂਕਿ ਆਟਾ ਗੁੱਝਾ ਹੋਵੇ ਨਾ, ਥੋੜੀ ਖਮੀਰ ਜਿਹੀ ਛੱਡ ਜਾਂਦਾ, ਇਹਦਾ ਇਹ ਫਾਇਦਾ ਹੁੰਦਾ। ਤੇ ਬਾਰਿਸ਼ ਦੇਖ ਲਓ ਤੁਸੀਂ ਬਾਹਰ, ਤੁਹਾਨੂੰ ਦਿਖਾਉਂਦੇ ਆ ਕਿੰਨੀ ਬਾਰਿਸ਼ ਹੋ ਰਹੀ ਹੈ, ਬਹੁਤ ਤੇਜ਼ ਬਾਰਿਸ਼ ਆ ਗਈ ਹੈ। ਬਹੁਤ ਦਿਨ ਹੋ ਗਏ ਨੇ ਸਾਡੇ ਇੱਥੇ ਬਾਰਿਸ਼ ਬਿਲਕੁਲ ਬੰਦ ਹੋਣੇ ਦਾ ਨਾਮ ਹੀ ਨਹੀਂ ਲੈ ਰਹੀ। ਤੇ ਇਹਦੇ ਲਈ ਮੈਂ ਕੀ ਲਿਆ, ਲੋਕੀ ਦਹੀਂ ਵੀ ਪਾ ਲੈਂਦੇ, ਈਨੋ ਵੀ ਪਾ ਲੈਂਦੇ ਜੀ। ਮੈਂ ਇਹਦੇ ਵਿੱਚ ਥੋੜੀ ਜਿਹੀ, ਆ ਦੇਖੋ ਜੀ, ਲੱਸੀ, ਠੀਕ ਹੈ, ਆਪਾਂ ਥੋੜੀ ਜਿਹੀ ਲੱਸੀ ਪਾਵਾਂਗੇ ਇਹਦੇ 'ਚ, ਤਾਂ ਕਿ ਥੋੜਾ ਆਟਾ ਜਿਹੜਾ ਨਾ ਖੱਟਾਪਨ ਜਿਹਾ ਆ ਜਾਵੇ। ਲਓ ਜੀ, ਥੋੜੀ ਜਿਹੀ ਲੱਸੀ ਪਾ ਲਈ, ਥੋੜਾ ਜਿਹਾ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਰਿਫਾਈਂਡ, ਠੀਕ ਹੈ। ਹਲਕਾ ਜਿਹਾ ਇਹਦੇ ਵਿੱਚ ਆਪਾਂ ਪਾ ਲਾਂਗੇ, ਜੇਕਰ ਪਾਣਾ ਚਾਹੋ ਨੂਣ, ਪਰ ਮੈਂ ਪਾਉਂਦੀ ਨਹੀਂ ਹੁੰਦੀ, ਠੀਕ ਹੈ। ਹੁਣ ਇਹਨੂੰ ਆਪਾਂ ਮਿਕਸ ਜਿਹਾ ਕਰ ਲਾਂਗੇ ਸਾਰੇ ਨੂੰ। ਇਹਨੂੰ ਵਧੀਆ ਤਰੀਕੇ ਨਾਲ ਐਨ ਗੁੰਨ ਲੈਂਦੇ ਆਟਾ, ਜਿਵੇਂ ਗੁੱਝਦੇ ਆ ਨਾ, ਪੂਰੀਆਂ ਵਾਲਾ ਆਟਾ ਗੁੰਨਦੇ ਆ, ਐਵੇਂ ਕਰਕੇ ਗੁੰਨ ਲੈਂਦੇ ਆ। ਤੇ ਬਾਰਿਸ਼ਾਂ ਦੇਖ ਲਓ, ਬਹੁਤ ਦਿਨ ਹੋ ਗਏ ਨੇ, ਸਾਡੇ ਤਾਂ ਬਹੁਤ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ। ਜੀਰੀਆਂ ਬਿਲਕੁਲ ਸਾਡੇ ਖੇਤਾਂ ਦੇ ਵਿੱਚ ਡੁੱਬ ਚੁੱਕੀਆਂ, ਜੀਰੀਆਂ ਸਾਡੀਆਂ ਬਿਲਕੁਲ ਡੁੱਬ ਚੁੱਕੀਆਂ, ਬਿਲਕੁਲ ਵੀ ਪਾਣੀ 'ਚ ਦਿਖ ਨਹੀਂ ਰਹੀਆਂ। ਬਾਕੀ ਜੋ ਕਰਮਾਂ 'ਚ ਕਹਿਣਾ ਮਿਲੇਗਾ, ਆਪਾਂ ਇਕੱਲੇ ਨਹੀਂ ਹੈਗੇ ਜੀ, ਸਾਰੀ ਦੁਨੀਆ ਦੇ ਨਾਲ ਆ, ਹਨਾ ਜੀ। ਜੋ ਕਿਸਮਤ 'ਚ ਹੈ ਉਹ ਆਪਣੇ ਆਪ ਆ ਜਾਏਗਾ, ਜੋ ਨਹੀਂ ਹੁੰਦਾ ਕਹਿਣਾ ਘਰੋਂ ਚੱਲਿਆ ਜਾਂਦਾ। ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਗੁੰਨ ਲੈਂਦੇ ਹਾਂ ਵਧੀਆ ਤਰੀਕੇ ਨਾਲ ਆਟਾ। ਤੇ ਲਓ ਜੀ, ਇਹ ਆਟਾ ਥੋੜਾ ਜਿਹਾ ਮਿਹਨਤ ਲੱਗਦੀ ਹੈ ਜ਼ਰੂਰ ਗੁੰਨਣ ਦੇ ਵਿੱਚ, ਔਰ ਆਪਾਂ ਵਧੀਆ ਤਰੀਕੇ ਨਾਲ ਗੁੰਨ ਕੇ ਨਾ ਇਹਨੂੰ ਜਿੰਨਾ ਆਪਾਂ ਪਟਕ ਪਟਕ ਕੇ ਮਾਰਾਂਗੇ, ਕਹਿੰਦੇ ਉਨੀ ਚਾਹੇ ਪੂਰੀ ਬਣਾਓ ਚਾਹੇ ਭਟੂਰਾ ਬਣਾਓ। ਵੈਸੇ ਤਾਂ ਮੈਂ ਕੋਸ਼ਿਸ਼ ਹੈ ਕਿ ਭਟੂਰੇ ਹੀ ਬਣਾਉਂਗੀ, ਫਿਰ ਦੇਖਦੀ ਹਾਂ। ਕਈ ਵਾਰੀ ਹੁੰਦਾ ਨਾ ਵੀ ਮੈਂ ਦੇਖੋ ਮੈਦੇ ਦੀ ਨਹੀਂ ਬਣਾਉਂਦੀ, ਮੈਦਾ ਸਾਨੂੰ ਨੁਕਸਾਨ ਦਿੰਦਾ, ਇਸ ਕਰਕੇ ਮੈਂ ਆਟੇ ਦੇ ਵਿੱਚੋਂ ਮੈਦਾ ਕੱਢਿਆ। ਹੁਣ ਇਹਨੂੰ ਜਿੰਨਾ ਆਪਾਂ ਇੱਦਾਂ ਇੱਦਾਂ ਕਰਕੇ ਨਾ ਪਟਕ ਪਟਕ ਕੇ, ਜਿੰਨੀ ਤੁਹਾਡੇ 'ਚ ਜਾਨ ਹੈ, ਕੋਸ਼ਿਸ਼ ਇਹੀ ਕਰੋ ਕਿ ਵਧੀਆ ਤੋਂ ਵਧੀਆ ਆਟਾ ਗੁੱਝੇ। ਹੁਣ ਇਹਨੂੰ ਗੁੰਨ ਕੇ ਆਪਾਂ ਰੱਖ ਲਾਂਗੇ, ਤਦ ਤੱਕ ਆਪਾਂ ਆਪਣਾ ਮਟੀਰੀਅਲ ਵਗੈਰਾ ਤਿਆਰ ਕਰ ਲੈਂਦੇ ਆ। ਛੋਲੇ ਮੈਂ ਪਹਿਲਾਂ ਹੀ ਬੋਇਲਡ ਕਰਕੇ ਰੱਖ ਲਏ ਸੀ ਜੀ ਸਵੇਰੇ ਹੀ। ਮੈਂ ਕਿਹਾ ਚਲੋ ਬਣਾਵਾਂਗੇ ਅੱਜ, ਜਦੋਂ ਹੀ ਕਦੀ ਠੰਡਾ ਮੌਸਮ ਹੋਵੇ, ਕੁਛ ਨਾ ਕੁਛ ਅਲੱਗ ਤੋਂ ਬਣਾਉਣਾ ਵੀ ਚਾਹੀਦਾ ਹੈ ਨਾ ਜੀ। ਲਓ ਜੀ, ਹੁਣ ਇਹਨੂੰ ਪਹਿਲਾਂ ਆਪਾਂ ਇੱਦਾਂ ਰੱਖ ਲੈਂਦੇ ਹਾਂ, ਫਿਰ ਬਾਅਦ ਚ ਇਹਨੂੰ ਨਾ ਐਨ ਵਧੀਆ ਤਰੀਕੇ ਥੋੜਾ ਜਿਹਾ ਆਠਰ ਜਾਏਗਾ, ਫਿਰ ਇਹਨੂੰ ਇੱਦਾਂ ਇੱਦਾਂ ਪਟਕ ਕੇ ਠੀਕ ਕਰ ਲਾਂਗੇ।
ਤੇ ਲਓ ਜੀ, ਆਹ ਦੇਖ ਲਓ ਕਿੰਨੀ ਬਰਸਾਤ ਹੋ ਰਹੀ ਹੈ, ਬਹੁਤ ਜ਼ਿਆਦਾ ਬਰਸਾਤ। ਕਈ ਦਿਨ ਹੋ ਗਏ ਸਾਡੇ ਬਰਸਾਤ ਰੁਕਣੇ ਦਾ ਨਾਮ ਹੀ ਨਹੀਂ ਲੈ ਰਹੀ ਹੈਗੀ। ਆਹ ਦੇਖ ਲਓ ਕਿੰਨੀ ਤੇਜ਼ ਹੋ ਰਹੀ ਹੈ ਨਾ ਬਰਸਾਤ। ਮੈਂ ਅੱਜ ਬੂਟੇ ਚੱਕ ਕੇ ਬਸ ਅੱਜ ਹੀ ਸਵੇਰੇ ਰੱਖੇ ਆ, ਮੈਂ ਕਿਹਾ ਬਿਲਕੁਲ ਗਿੱਲੇ ਹੋ ਗਏ ਨੇ, ਭਿੱਜ ਗਏ ਆ। ਤੁਹਾਡੇ ਕਿੱਥੇ ਕਿੱਥੇ ਬਰਸਾਤ ਹੋ ਰਹੀ ਹੈ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਆਹ ਦੇਖੋ ਜੀ, ਸਾਡੇ ਪਾਣੀ ਦੇਖ ਲਓ ਤੁਸੀਂ, ਕਿੰਨਾ ਪਾਣੀ ਚੱਲ ਰਿਹਾ। ਬਸ ਲੱਗਦਾ ਸਾਡਾ ਪਿੰਡ ਡੁੱਬ ਹੀ ਜਾਣਾ ਹੁਣ। ਆਹ ਦੇਖੋ। ਕਿੰਨੀ ਜ਼ਬਰਦਸਤ ਪੂਰੀ ਨਹਿਰ ਬਣ ਗਈ ਹੈ ਸਾਡੀ ਗਲੀ ਦੇ ਵਿੱਚ, ਇੰਨਾ ਹੋ ਗਿਆ ਨਾ। ਪੂਰੀ ਨਾਲੀ ਭਰ ਚੁੱਕੀ ਹੈ ਦੇਖੋ। ਤੇ ਲਓ ਜੀ, ਹੁਣ ਆਪਾਂ ਛੋਲੇ ਬਣਾਉਣ ਲੱਗੇ ਆਂ, ਠੀਕ ਹੈ ਜੀ। ਮੈਂ ਤੁਹਾਨੂੰ ਛੋਲੇ ਵੀ ਦਿਖਾ ਦੇਵਾਂ। ਮੈਂ ਛੋਲੇ ਬੋਇਲਡ ਕਰਕੇ ਰੱਖ ਲਏ ਸੀਗੇ। ਛੋਲਿਆਂ ਨੂੰ ਤੁਸੀਂ ਉਬਾਲ ਲੈਣਾ ਵਧੀਆ ਤਰੀਕੇ ਨਾਲ ਧੋ ਧੂ ਕੇ, ਠੀਕ ਹੈ ਜੀ। ਮੈਂ ਬਣਾਉਣ ਲੱਗੀ ਸੀ। ਆਹ ਲਓ ਜੀ, ਥੋੜਾ ਜਿਹਾ ਆਪਾਂ ਹਲਕਾ ਜਿਹਾ ਇਹਦੇ 'ਚ ਪਾ ਲਾਂਗੇ ਜੀ ਆਪਾਂ ਤੇਲ। ਇੱਧਰ ਆਪਾਂ ਮਟੀਰੀਅਲ ਤਿਆਰ ਕਰ ਲਿਆ, ਦੇਖੋ ਜੀ, ਹਰੀਆਂ ਮਿਰਚਾਂ, ਪਿਆਜ਼ ਤੇ ਟਮਾਟਰ, ਠੀਕ ਹੈ। ਇਹ ਆਪਾਂ ਗ੍ਰਾਈਂਡ ਕਰ ਲੈਂਦੇ ਆ। ਟਮਾਟਰ ਆਪਾਂ ਬਾਅਦ ਚੋਂ ਪੇਸਟ ਬਣਾ ਕੇ ਪਾਵਾਂਗੇ। ਤੇ ਇੱਧਰ ਮੈਂ ਦੇਖੋ ਜੀ ਛੋਲੇ ਉਬਾਲ ਕੇ ਰੱਖ ਲਏ ਆ। ਤੇ ਲਓ ਜੀ, ਇੱਧਰ ਆਪਾਂ ਆਪਣੇ ਛੋਲੇ ਉਬਾਲ ਲਏ ਸੀ। ਆਹ ਦੇਖੋ, ਛੋਲੇ ਮੈਂ ਬਿਲਕੁਲ ਥੋੜੇ ਜਿਹੇ ਉਬਾਲੇ ਆ। ਇਹਦੇ ਵਿੱਚ ਮੈਂ ਗਾੜ੍ਹੇ ਗਾੜ੍ਹੇ ਜਿਹੇ ਬਣਾਉਂਗੀ, ਰਸਲੇ ਜਿਹਨੂੰ ਕਹਿ ਦਿੰਦੇ ਆ, ਠੀਕ ਹੈ ਜੀ। ਉਹਦੇ ਲਈ ਆਪਾਂ ਮਸਾਲਾ ਹੁਣ ਆਪਣਾ ਤਿਆਰ ਕਰ ਲੈਂਦੇ ਹਾਂ। ਉੱਧਰ ਸਾਡਾ ਤੇਲ ਹੋ ਜਾਂਦਾ ਜੀ ਜਦ ਤੱਕ ਗਰਮ। ਮੋਟੇ ਮੋਟੇ ਪਿਆਜ਼ ਕੱਟ ਕੇ ਪਹਿਲਾਂ ਗ੍ਰਾਈਂਡ ਕਰ ਲਵਾਂ ਮੈਂ ਆਪਣਾ ਮਸਾਲਾ। ਤੇ ਲਸਣ ਤੇ ਅਦਰਕ ਦਾ ਮੈਂ ਪੇਸਟ ਹੀ ਪਾਉਂਗੀ ਜੀ। ਜੇਕਰ ਤੁਸੀਂ ਪਾਣਾ ਚਾਹੋ ਇਹਦੇ ਵਿੱਚ ਪਾ ਸਕਦੇ, ਜਿਹੜੇ ਨਹੀਂ ਯੂਜ਼ ਕਰਦੇ ਤੁਸੀਂ ਦੂਜੇ ਸੁੱਕੇ ਵੀ ਬਣਾ ਸਕਦੇ ਹੋ। ਬਾਰਿਸ਼ ਨੇ ਸੱਚੀ ਇਦਾਂ ਬਹੁਤ ਤੰਗ ਕੀਤਾ, ਇੰਨੀ ਬਾਰਿਸ਼ ਨਾ ਪਰਮਾਤਮਾ, ਪਤਾ ਨਹੀਂ ਦੁਨੀਆ ਨੇ ਬਚਣਾ ਕਿ ਡੁੱਬਣਾ ਹੈ। ਤੇ ਲਓ ਜੀ, ਇੱਧਰ ਸਾਡਾ ਤੇਲ ਸੜ ਚੁੱਕਿਆ, ਬਿਲਕੁਲ ਗਰਮ ਹੋ ਚੁੱਕਿਆ ਹੈ ਵਧੀਆ ਤਰੀਕੇ ਨਾਲ। ਹੁਣ ਆਪਾਂ ਇਹਦੇ ਵਿੱਚ ਹੀ ਇਹਨੂੰ ਹੁਣ ਆਪਾਂ ਜਿਵੇਂ ਨਾਰਮਲ ਆਪਾਂ ਭੁੰਨਦੇ ਆ ਨਾ ਮਸਾਲਾ, ਉਦਾਂ ਹੀ ਭੁੰਨਣਾ ਹੈ, ਠੀਕ ਹੈ ਜੀ। ਜਦ ਤੱਕ ਆਪਾਂ ਆਪਣੇ ਟਮਾਟਰ ਗ੍ਰਾਈਂਡ ਕਰ ਲੈਂਦੇ ਹਾਂ। ਤੇ ਲਓ ਜੀ, ਇੱਧਰ ਸਾਡੀ ਮਸਾਲਾ ਭੁੱਜ ਚੁੱਕਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਹੀ ਪਾਵਾਂਗੇ ਜੀ ਅਦਰਕ ਤੇ ਲਸਣ ਦਾ ਪੇਸਟ, ਜੇਕਰ ਤੁਹਾਡੇ ਕੋਲ ਹੈਗਾ, ਠੀਕ ਹੈ ਜੀ। ਇਹਦੇ ਨਾਲ ਕਈ ਰੈਡੀਮੇਡ ਲੈਂਦੇ ਆ, ਰੈਡੀਮੇਡ ਨਾ ਲਿਆ ਕਰੋ, ਬਹੁਤ ਗੰਦੇ ਤਰੀਕੇ ਨਾਲ ਪੈਕਿੰਗਾਂ ਹੋ ਰਹੀਆਂ ਅੱਜ ਕੱਲ੍ਹ। ਮੈਂ ਇਹੀ ਕੋਸ਼ਿਸ਼ ਕਰਨੀ ਹੁੰਦੀ ਆ ਕਿ ਆਪਣਾ ਘਰੇ ਹੀ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ, ਜਿੰਨਾ ਤੁਹਾਡੇ ਕੋਲੋਂ ਹੋ ਸਕੇ ਨਾ, ਆਪਣੇ ਆਪ ਹੀ ਹਿੰਮਤ ਕਰਿਆ ਕਰੋ। ਲਸਣ ਛਿੱਲ ਲਿਆ, ਅਦਰਕ। ਲਓ ਜੀ, ਹੁਣ ਥੋੜਾ ਆਪਾਂ ਨਮਕ ਤਾਂ ਨਹੀਂ ਪਾਣਾ ਜੀ, ਕਿਉਂਕਿ ਮੈਂ ਛੋਲਿਆਂ ਦੇ ਵਿੱਚ ਨਮਕ ਪਾਤਾ ਸੀਗਾ, ਠੀਕ ਹੈ ਜੀ। ਇਹਦੇ 'ਚ ਪਾਵਾਂਗੇ ਹੁਣ ਆਪਾਂ ਦੇਗੀ ਮਿਰਚ, ਥੋੜੀ ਜਿਹੀ ਹਲਦੀ, ਥੋੜਾ ਜਿਹਾ ਪਿਸਿਆ ਹੋਇਆ ਧਨੀਆ, ਥੋੜ੍ਹੀ ਜਿਹੀ ਲਾਲ ਮਿਰਚ, ਜੇਕਰ ਤੁਸੀਂ ਤਿੱਖਾ ਖਾਂਦੇ ਹੋ ਤਾਂ। ਤੇ ਇਹਦੇ 'ਚ ਪਾ ਲੈਣਾ ਜੀ ਹੁਣ ਆਪਾਂ ਚਨਾ ਮਸਾਲਾ। ਚਨੇ ਮਸਾਲੇ ਨਾਲ ਨਾ ਟੇਸਟ ਬਹੁਤ ਵਧੀਆ ਆ ਜਾਂਦਾ, ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਭੁੰਨਾਂਗੇ, ਜਿੱਦਾਂ ਆਪਾਂ ਨਾਰਮਲ ਭੁੰਨਦੇ ਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪਿਸੇ ਹੋਏ ਟਮਾਟਰ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਐਨ ਵਧੀਆ ਤਰੀਕੇ ਤੱਕ, ਜਦ ਤੱਕ ਰੰਗਤ ਨਹੀਂ ਆਉਂਦੀ, ਠੀਕ ਹੈ ਜੀ, ਤੇਲ ਨਹੀਂ ਛੱਡਦਾ, ਤਦ ਤੱਕ ਆਪਾਂ ਇਹਨੂੰ ਭੁੰਨਦੇ ਹਾਂ। ਦੇਖੋ, ਸਾਡਾ ਮਸਾਲਾ ਐਨ ਵਧੀਆ ਤਰੀਕੇ ਨਾਲ ਭੁੱਜ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਹੀ ਆਪਣੇ ਬੋਇਲਡ ਕੀਤੇ ਹੋਏ ਛੋਲੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਰੱਖ ਦਿੰਦੇ ਹਾਂ, ਠੀਕ ਹੈ ਜੀ। ਚੰਗੀ ਤਰ੍ਹਾਂ ਹੁਣ ਇਹ ਰਿੱਝ ਜਾਣ, ਫੇਰ ਐਨ ਗਾੜ੍ਹੇ ਗਾੜ੍ਹੇ ਜਿਹੇ ਹੋ ਜਾਣਗੇ। ਤਦ ਤੱਕ ਆਪਾਂ ਆਪਣਾ ਆਟਾ ਦੇਖ ਲੈਂਦੇ ਹਾਂ, ਸਾਡੇ ਆਟੇ ਦਾ ਕੀ ਹਾਲ ਚਾਲ ਹੈ, ਠੀਕ ਹੈ ਜੀ। ਤੇ ਗਾਇਜ਼, ਅੱਜ ਬਣਾਵਾਂਗੇ ਆਪਾਂ ਸਪੈਸ਼ਲ। ਆਹ ਦੇਖੋ ਜੀ, ਆਟਾ ਸਾਡਾ ਨਰਮ ਹੋ ਗਿਆ ਹੈ ਨਾ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ। ਜੇਕਰ ਤੁਹਾਡੇ ਕੋਲ ਇਦਾਂ ਨਹੀਂ ਨਾ ਹੁੰਦਾ, ਤੁਸੀਂ ਪੋਲੋਥੀਨ ਦੇ ਵਿੱਚ ਪਾ ਕੇ ਐਨ ਵਧੀਆ ਤਰੀਕੇ ਨਾਲ ਪਟਕ ਪਟਕ ਕੇ ਮਾਰ ਸਕਦੇ ਹੋ, ਠੀਕ ਹੈ। ਆਹ ਦੇਖੋ, ਕਿੰਨਾ ਸੋਹਣਾ ਸਾਡਾ ਆਟਾ ਹੋ ਗਿਆ ਨਾ, ਬਹੁਤ ਵਧੀਆ ਤਰੀਕੇ ਨਾਲ ਗੁੱਝ ਗਿਆ। ਤੇ ਲਓ ਜੀ, ਇੱਧਰ ਆਪਾਂ ਜਦ ਤੱਕ ਛੋਲੇ ਬਣਦੇ ਆ, ਮੈਂ ਕਿਹਾ ਤੇਲ ਆਪਣਾ ਰਿਫਾਈਂਡ ਗਰਮ ਹੋ ਜਾਂਦਾ ਹੈ, ਠੀਕ ਹੈ ਜੀ। ਤੇ ਇੱਧਰ ਆਪਾਂ ਪੇੜੇ ਬਣਾ ਕੇ, ਪੇੜੇ ਐਨ ਵਧੀਆ ਤਰੀਕੇ ਨਾਲ ਬਣਾ ਲੈਂਦੇ ਆ, ਤਾਂ ਕਿ ਬਿਲਕੁਲ ਵੀ ਉਹ ਨਾ ਹੋਵੇ, ਸਾਨੂੰ ਵੇਲਣ 'ਚ ਵੀ ਦਿੱਕਤ ਨਾ ਆਵੇ। ਜਿਵੇਂ ਤੰਦੂਰੀ ਰੋਟੀ ਦੇ ਬਣਾ ਕੇ ਰੱਖਦੇ ਆ ਨਾ, ਇਦਾਂ ਬਣਾ ਕੇ ਰੱਖ ਲੈਂਦੇ ਆ ਆਪਾਂ। ਤੇ ਲਓ ਜੀ, ਉੱਧਰ ਆਪਾਂ ਪੇੜੇ ਕਰ ਲਏ, ਬਿਲਕੁਲ ਆਪਾਂ ਪੇੜੇ ਕਰਕੇ ਤਿਆਰ ਕਰ ਲਏ, ਠੀਕ ਹੈ ਜੀ। ਇੱਧਰ ਆਪਣੀ ਸਬਜ਼ੀ ਵੀ ਬਿਲਕੁਲ ਬਣ ਕੇ ਹੋ ਗਈ ਤਿਆਰ। ਕਿੰਨੀ ਵਧੀਆ ਬਣੀ ਹੈ ਨਾ, ਦੇਖ ਲਓ ਤੁਸੀਂ, ਬਿਲਕੁਲ ਗਾੜ੍ਹੀ ਗਾੜ੍ਹੀ ਜਿਹੀ। ਤੇ ਤੁਸੀਂ ਚਾਹੋ ਨਾ ਇਹਦੇ ਵਿੱਚ ਆਲੂ ਵੀ ਫੇਹ ਕੇ ਪਾ ਸਕਦੇ ਹੋ, ਤੁਹਾਡੀ ਆਪਣੀ ਆਪ ਦੀ ਮਰਜ਼ੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਗੈਸ ਕਰ ਦਾਂਗੇ ਜੀ ਬੰਦ। ਗਾੜ੍ਹੇ ਗਾੜ੍ਹੇ, ਜੇਕਰ ਤੁਸੀਂ ਬਿਲਕੁਲ ਸੁੱਕੇ ਸੁੱਕੇ ਮਸਾਲੇ ਵਾਲੇ ਰੱਖਣੇ ਆ, ਉਹ ਵੀ ਰੱਖ ਸਕਦੇ ਹੋ, ਕਿਉਂਕਿ ਮੈਂ ਬਣਾਉਣੀ ਆ ਤੇ ਭਟੂਰੇ ਪੂਰੀਆਂ ਜੀਆਂ, ਇਸ ਕਰਕੇ ਮੈਂ ਤਾਂ ਰਸਮੀਆਂ ਜਿਹੀਆਂ ਰੱਖੀਆਂ। ਤੇ ਹੁਣ ਇੱਧਰ ਆਪਾਂ ਬਣਾ ਲੈਂਦੇ ਆ ਜੀ ਆਪਣੀਆਂ ਪੂਰੀਆਂ, ਠੀਕ ਹੈ ਜੀ।
ਤੇ ਲਓ ਜੀ, ਥੋੜਾ ਜਿਹਾ ਹੁਣ ਆਪਾਂ ਪੇੜੇ ਤਾਂ ਬਣਾ ਕੇ ਰੱਖ ਲਏ, ਇਹ ਆਸਾਨ ਤਰੀਕਾ ਹੈ, ਜਿਵੇਂ ਕੋਈ ਆਪਣੀ ਹੈਲਪ ਨਹੀਂ ਨਾ ਕਰਦਾ, ਫਿਰ ਆਪਾਂ ਨੂੰ ਲੋੜ ਪੈ ਜਾਂਦੀ ਹੈ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਨੂੰ ਵੇਲ ਲੈਂਦੇ ਹਾਂ ਤੇ ਆਟਾ ਦੇਖੋ ਬਹੁਤ ਵਧੀਆ ਤਰੀਕੇ ਨਾਲ ਨਰਮ ਹੋ ਗਿਆ। ਤੇ ਲਓ ਜੀ, ਇੱਧਰ ਆਪਾਂ ਤੇਲ ਲਾ ਲੈਣਾ ਥੋੜਾ ਜਿਹਾ, ਠੀਕ ਹੈ। ਇਹਨੂੰ ਜਿੰਨਾ ਚਾਹੋ ਤੁਸੀਂ ਆਪਣਾ ਨਰਮ ਬਿਲਕੁਲ ਹੋ ਜਾਏਗਾ, ਏਦਾਂ ਕਰਕੇ ਵੱਡਾ ਕਰ ਸਕਦੇ ਹੋ, ਠੀਕ ਹੈ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਆਹ ਦੇਖੋ, ਬਣ ਗਿਆ ਨਾ ਬਹੁਤ ਵਧੀਆ। ਦੇਖ ਰਿਹਾ ਨਾ ਤੁਹਾਨੂੰ? ਆਹ ਦੇਖੋ ਕਿੰਨਾ ਸੋਹਣਾ ਬਣਿਆ, ਬਿਲਕੁਲ ਭਟੂਰੇ ਟਾਈਪ ਬਣਿਆ। ਦੇਖੋ, ਹੁਣ ਇਹਨੂੰ ਆਪਾਂ ਰੱਖ ਦਾਂਗੇ, ਜਿਹੜਾ ਤੇਲ ਵਗੈਰਾ ਹੋਏਗਾ ਨਾ ਕੁਛ, ਉਹ ਇਹਦਾ ਨਿਕਲ ਜਾਵੇ। ਤੇ ਲਓ ਜੀ, ਆਹ ਦੇਖੋ, ਹੁਣ ਏਦਾਂ ਬਣ ਜਾਣਗੇ। ਠੀਕ ਹੈ ਜੀ, ਤੇਲ ਇਹਦੇ 'ਚ ਬਸ ਦਹੀਂ ਆਪਾਂ ਪਾਉਂਦੇ ਆ ਨਾ ਜਿਹੜਾ, ਏਦਾਂ ਹੁੰਦਾ ਕਿ ਇਹਦਾ ਨਾ ਦਹੀਂ ਦੇ ਕਾਰਨ ਜਿਹੜਾ ਤੇਲ ਹੁੰਦਾ ਨਾ, ਤੇਲ ਨਹੀਂ ਉੱਪਰ ਰਹਿੰਦਾ ਹੈਗਾ, ਬਹੁਤ ਘੱਟ ਤੇਲ ਮਤਲਬ ਹੋ ਜਾਂਦਾ ਐਨ ਵਧੀਆ ਤਰੀਕੇ ਨਾਲ, ਕਿਉਂਕਿ ਰੜ ਜਾਂਦੇ ਆ। ਆਹ ਦੇਖ, ਤੁਸੀਂ ਇੱਕਦਮ ਦੇਖ ਸਕਦੇ ਹੋ ਕਿ ਭਟੂਰਾ ਫੁੱਲ ਕੇ ਇੱਕਦਮ ਐਨ ਵਧੀਆ ਜਿਹਾ ਆ ਗਿਆ। ਤੇ ਲਓ ਜੀ, ਆਹ ਦੇਖੋ ਜੀ, ਸਾਡੇ ਭਟੂਰੇ ਬਣ ਕੇ ਹੋ ਗਏ ਤਿਆਰ। ਹੁਣ ਆਪਾਂ ਆਪਣੀ ਥਾਲੀ 'ਚ ਪਾ ਕੇ ਸਾਰਿਆਂ ਨੂੰ ਆਪਾਂ ਸਰਵ ਕਰ ਦਾਂਗੇ, ਬਿਲਕੁਲ ਪਤਲੇ ਪਤਲੇ ਤੇ ਨਰਮ ਨਰਮ। ਜੇਕਰ ਤੁਹਾਨੂੰ ਕੋਈ ਲੱਗਦਾ ਨਾ ਕਿ ਤੁਹਾਡੇ ਕੋਲ ਤੇਲ ਨਾਲ ਨਹੀਂ ਬਣਦੇ, ਤੁਸੀਂ ਇਹਨਾਂ ਨੂੰ ਧੂੜਾ ਵੀ ਲਾ ਸਕਦੇ ਹੋ, ਠੀਕ ਹੈ। ਔਰ ਸਾਰੇ ਫੁੱਲਣਗੇ, ਕੋਈ ਐਸੀ ਗੱਲ ਨਹੀਂ ਹੈਗੀ। ਔਰ ਐਨ ਵਧੀਆ ਰੜ ਕੇ ਵੀ ਐਨ ਕ੍ਰਿਸਪੀ ਕ੍ਰਿਸਪੀ ਜਿਹੇ ਹੋਣਗੇ। ਜਿੰਨੇ ਪਤਲੇ ਹੋਣਗੇ ਸਗੋਂ ਤੁਹਾਨੂੰ ਹੀ ਵਧੀਆ ਲੱਗੇਗਾ। ਭਟੂਰਾ ਹੁੰਦਾ ਨਾ ਜਿਹੜਾ ਮੈਦੇ ਦਾ, ਸਾਈਡਾਂ ਤੋਂ ਮੋਟਾ ਮੋਟਾ ਹੁੰਦਾ, ਇਸ ਕਰਕੇ ਉਹ ਨੁਕਸਾਨ ਵੀ ਦਿੰਦਾ। ਤੁਸੀਂ ਕੋਸ਼ਿਸ਼ ਕਰਿਓ ਕਿ ਆਟੇ ਚੋਂ ਹੀ ਕੱਢ ਕੇ ਬਣਾਇਓ, ਠੀਕ ਹੈ ਜੀ। ਮੈਂ ਤੇ ਇਸੇ ਤਰੀਕੇ ਨਾਲ ਬਣਾਏ ਅੱਜ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਤੇ ਲਓ ਜੀ, ਇਦਾਂ ਹੀ ਆਪਾਂ ਤਿਆਰ ਕਰ ਲਿਆ, ਦੇਖੋ ਠੰਡੇ ਹੋ ਗਏ ਹੁਣ। ਤੇ ਠੀਕ ਹੈ, ਤੁਸੀਂ ਵੀ ਇਦਾਂ ਹੀ ਬਣਾ ਸਕਦੇ ਹੋ, ਤੁਸੀਂ ਭਟੂਰੇ ਕਹੋ ਇਹਨਾਂ ਨੂੰ, ਚਾਹੇ ਪੂਰੀਆਂ ਕਹੋ, ਤੇ ਇਸ ਤਰ੍ਹਾਂ ਕਰਕੇ ਤੁਸੀਂ ਵੀ ਬਣਾਇਓ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੇ ਆ, ਠੀਕ ਹੈ ਜੀ। ਬਿਲਕੁਲ ਨਰਮ ਨਰਮ, ਮੈਦੇ ਤੋਂ ਮਤਲਬ ਬਚ ਕੇ ਰਹੋ ਤੇ ਤੁਸੀਂ ਇਹ ਵਾਲੇ ਇਦਾਂ ਹੀ ਭਟੂਰੇ ਬਣਾਓ, ਬਹੁਤ ਟੇਸਟੀ ਬਣਨਗੇ, ਬਿਲਕੁਲ ਸੌਫਟ ਸੌਫਟ। ਤੇ ਆ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਨਰਮ, ਆ ਦੇਖੋ, ਬਿਲਕੁਲ ਪਤਲੇ ਪਤਲੇ ਬਣਾਏ ਆ ਮੈਂ, ਤੇ ਬਹੁਤ ਵਧੀਆ ਬਣੇ ਆ। ਤੇ ਬਾਕੀ ਟੇਸਟ ਹੁਣ ਇਹ ਖਾ ਕੇ ਦੱਸਣਗੇ ਘਰ ਦੇ। ਤੇ ਲਓ ਜੀ, ਇਦਾਂ ਹੀ ਸਾਡੇ ਸਾਰੇ ਭਟੂਰੇ ਬਣ ਕੇ ਹੋ ਗਏ ਤਿਆਰ, ਠੀਕ ਹੈ ਜੀ। ਆ ਜਾਓ, ਜਿਹਨੇ ਜਿਹਨੇ ਖਾਣੇ ਆ ਖਾ ਲਓ। ਤੇ ਸਾਈਡ ਤੇ ਕਰਕੇ ਹੁਣ ਆਪਾਂ ਤੇਲ ਵਗੈਰਾ ਕੱਢਦੇ ਨੇ। ਬਹੁਤ ਕੁਰਕੁਰੇ ਜਿਹੇ ਤੇ ਬਹੁਤ ਟੇਸਟੀ ਬਣੇ ਆ। ਤੇ ਜੇ ਚਾਹੋ ਨਾ ਤੁਸੀਂ, ਜੇਕਰ ਤੁਹਾਡੇ ਕੋਲ ਤੇਲ ਲਾ ਕੇ ਨਹੀਂ ਬਣਦੇ, ਆ ਦੇਖ ਲਓ, ਤੁਸੀਂ ਧੂੜਾ ਲਾ ਕੇ ਵੀ ਬਣਾ ਸਕਦੇ ਹੋ। ਧੂੜਾ ਲਾ ਕੇ ਬਹੁਤ ਸੌਖੇ ਬਣਦੇ, ਠੀਕ ਹੈ ਜੀ, ਕਿਉਂਕਿ ਸਾਡੇ ਨਾਲ ਚਿਪਕਦੇ ਵੀ ਨਹੀਂ ਹੈਗੇ। ਆਹ ਦੇਖੋ ਜੀ, ਥੋੜੇ ਜਿਹੇ ਆਪਾਂ ਵੇਲਾਂਗੇ।
ਇਹ ਵਾਲੇ ਜਿਹੜੇ ਭਟੂਰੇ ਹੁੰਦੇ ਆ ਨਾ, ਨੁਕਸਾਨ ਨਹੀਂ ਦਿੰਦੇ ਹੈਗੇ ਸਾਨੂੰ। ਬਸ ਇਹ ਹੈ ਸਾਰਾ ਇਹਨਾਂ ਦਾ ਮਤਲਬ ਫਾਇਦਾ ਇਹਨਾਂ ਦਾ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਗੋਲ ਗੱਪੇ, ਆਪਾਂ ਰੈਡੀਮੇਡ ਲਏ ਹੋਏ ਆ, ਠੀਕ ਹੈ ਜੀ। ਇਹ ਪਾਣੀ ਸਮੇਤ ਆਉਂਦੇ ਆ। ਜਿਹੜੇ ਪਸੰਦ ਕਰਦੇ ਆ ਨਾ, ਜਿਵੇਂ ਫਟਾਫਟ ਬੱਚੇ ਕਈ ਵਾਰੀ ਜਿੱਦ ਕਰਦੇ ਆ, ਆਪਾਂ ਬਣਾਉਣ ਦੀ, ਤੁਸੀਂ ਵੀ ਰੈਡੀਮੇਡ ਮੰਗਵਾ ਲਿਆ ਕਰੋ। ਆ ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਫੁੱਲ ਕੇ ਬਣਦੇ ਆ, ਬਹੁਤ ਟੇਸਟੀ ਬਣਦੇ ਆ। ਤੇ ਲੋ ਜੀ, ਮੈਨੂੰ ਇੱਕ ਨਾ, ਮੈਂ ਪਹਿਲਾਂ ਤਾਂ ਵੀਡੀਓ ਦਾ ਕਰਨ ਲੱਗੀ ਸੀ ਜੀ ਹੁਣ ਐਂਡ। ਇਹ ਮੈਂ ਥੋੜਾ ਜਿਹਾ ਖੋਇਆ ਮੈਂ ਸਵੇਰੇ ਬਣਾ ਕੇ ਰੱਖ ਲਿਆ ਸੀ, ਮੈਂ ਕਿਹਾ ਕੁਛ ਨਾ ਕੁਛ ਬਣਾ ਲੂੰਗੀ, ਠੀਕ ਹੈ ਜੀ। ਤੇ ਮੈਨੂੰ ਗੁਰਵਿੰਦਰ ਸਿਸਟਰ ਦਾ ਇੱਕ ਕਮੈਂਟ ਆਇਆ ਸੀਗਾ, ਗੁਰਵਿੰਦਰ ਸਿਸਟਰ ਜੀ ਬੋਲ ਰਹੇ ਸੀਗੇ ਕਿ ਤੁਸੀਂ ਜਦੋਂ ਕਰੇਲੇ ਰੱਖੇ ਆ ਭਾਫ ਦੇ ਵਿੱਚ, ਕਿ ਤੁਸੀਂ ਫੁੱਲ ਤੇ ਰੱਖਿਆ ਗੈਸ ਕਿ ਸਿਮ ਤੇ? ਸਿਸਟਰ, ਮੈਂ 5 ਮਿੰਟ ਬਿਲਕੁਲ ਫੁੱਲ ਤੇ ਰੱਖਿਆ ਸੀ ਗੈਸ, ਠੀਕ ਹੈ ਜੀ। ਫਿਰ ਮੈਨੂੰ ਲੱਗਿਆ ਨਾ ਥੋੜਾ ਜਿਹਾ, ਮੈਂ ਚੈੱਕ ਕਰ ਲਿਆ ਤੇ ਫਿਰ ਭਾਫ ਤੇ ਥੋੜਾ ਜਿਹਾ ਹਲਕਾ ਸਿਮ ਤੇ ਕਰਤਾ ਸੀ, ਠੀਕ ਹੈ। ਤੁਸੀਂ ਵੀ ਆਪਣਾ ਬਸ ਇਹ ਹੈ, ਜੇ ਤੁਸੀਂ ਤੇਜ਼ ਰੱਖਣਾ ਨਾ ਗੈਸ, ਤੇ ਤੁਸੀਂ ਥੋੜਾ ਧਿਆਨ ਰੱਖਣਾ, ਬਸ ਇਹ ਚੀਜ਼ ਦਾ ਦੇਖ ਲਿਓ। ਕੁੱਕਰ 'ਚ ਵੀ ਤੁਸੀਂ ਸੀਟੀ ਮਰਵਾ ਸਕਦੇ ਹੋ ਸੇਮ ਇਸੇ ਤਰ੍ਹਾਂ ਹੀ। ਪਹਿਲਾਂ ਮੈਂ ਕੁੱਕਰ ਦੀ ਵੀਡੀਓ ਵੀ ਬਣਾਈ ਹੋਈ ਹੈ, ਮੈਂ ਕੁੱਕਰ 'ਚ ਵੀ ਕਰੇਲੇ ਬਣਾਏ ਆ, ਠੀਕ ਹੈ। ਜੇਕਰ ਤੁਸੀਂ ਬਣਾਉਂਦੇ ਹੋ, ਤੁਹਾਨੂੰ ਵਧੀਆ ਲੱਗਿਆ ਨਾ ਰੈਸਿਪੀ, ਬਹੁਤ ਸਾਰਾ thank you. ਇਸੇ ਤਰ੍ਹਾਂ ਹੀ ਮੇਰੇ ਚੈਨਲ ਨੂੰ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ। ਮੈਂ ਤਾਂ ਦੇਖੋ ਭਟੂਰੇ ਲਾ ਲਓ, ਪੂਰੀਆਂ ਲਾ ਲਓ, ਉਹ ਬਣਾਈਆਂ ਸੀ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਜੋ ਮੈਂ ਡੇਲੀ ਰੂਟੀਨ ਦੇ ਵਿੱਚ ਆਪਣੇ ਘਰ ਦੇ ਵੀ ਕੰਮ ਕਰਨੀ ਆ ਜਾਂ ਕੁਝ ਵੀ ਕਰਦੀ ਆ, ਤੁਹਾਡੇ ਨਾਲ ਮੈਂ ਉਸੇ ਤਰ੍ਹਾਂ ਆਪਣੀਆਂ ਵੀਡੀਓ ਸ਼ੇਅਰ ਕਰਦੀ ਰਹਿੰਦੀ, ਠੀਕ ਹੈ ਜੀ। ਇਦਾਂ ਹੀ ਮੈਨੂੰ ਬਹੁਤ ਹੌਸਲਾ ਮਿਲਦਾ ਜਦੋਂ ਤੁਹਾਡੇ ਵਧੀਆ ਵਧੀਆ ਕਮੈਂਟ ਆਉਂਦੇ ਨਾ, ਮਤਲਬ ਮੈਨੂੰ ਹੀ ਅੱਛਾ ਲੱਗਦਾ ਕਿ ਮੈਂ ਹਾਂ ਤੁਹਾਡੇ ਨਾਲ ਹਰ ਇੱਕ ਆਪਣੀ ਇੱਕ ਦਿਲ ਦੀ ਗੱਲ ਸ਼ੇਅਰ ਕਰਾਂ। ਤੇ ਬਸ ਇਦਾਂ ਹੀ ਬਸ ਪਿਆਰ ਬਣਾਏ ਰੱਖਿਓ ਸਾਰੇ ਭੈਣ ਭਰਾ। ਬਹੁਤ ਸਾਰਾ ਸ਼ੁਕਰੀਆ ਜਿਹੜੇ ਮੇਰੀ ਡੇਲੀ ਵੀਡੀਓ ਦੇਖਦੇ ਆ, ਵੀ ਡੇਲੀ ਵੀਡੀਓ ਨੂੰ ਲਾਈਕ ਵੀ ਕਰਦੇ ਆ, ਪਿਆਰ ਵੀ ਦਿੰਦੇ ਆ, ਕਮੈਂਟ ਵੀ ਕਰਦੇ ਆ, ਠੀਕ ਹੈ ਜੀ। ਬਾਕੀ ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ। ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਇਹ ਮੈਂ ਖੋਇਆ ਮਾਰ ਕੇ ਰੱਖ ਲਿਆ ਜੀ, ਕੁਛ ਨਾ ਕੁਛ ਮੈਂ ਬਣਾ ਲਾਂਗੀ ਇਹਦਾ। ਮੈਂ ਕਿਹਾ ਮਿੱਠਾ ਵਗੈਰਾ ਕੁਛ ਬਣਾਉਂਗੀ ਨਾ ਤੇ ਤੁਹਾਡੇ ਨਾਲ ਵੀਡੀਓ ਜ਼ਰੂਰ ਇਹ ਵੀ ਸ਼ੇਅਰ ਕਰੂੰਗੀ। ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਂਗੀ। ਇਹ ਤਾਜ਼ੀ ਮੱਝ ਦਾ ਜਿਵੇਂ ਆਪਣੇ ਦੁੱਧ ਆਂਦਾ ਨਾ, ਤੇ ਮੈਨੂੰ ਕਿਸੇ ਘਰੋਂ ਦੁੱਧ ਆਇਆ ਸੀ, ਬਹੁਤ ਵਧੀਆ ਸੀਗਾ। ਮੈਂ ਕਿਹਾ ਚਲੋ ਕੁਛ ਬਣਾ ਲੈਂਦੇ ਆ। ਗਾਂ ਦੇ ਦੁੱਧ ਚੋਂ ਇੰਨਾ ਖੋਇਆ ਨਹੀਂ ਨਿਕਲਦਾ ਤੇ ਇਹਦੇ ਚੋਂ ਵਧੀਆ ਨਿਕਲ ਗਿਆ। ਕੁਛ ਨਾ ਕੁਛ ਬਣਾਵਾਂਗੇ, ਉਹਦੇ ਤੇ ਯੂਜ਼ ਕਰਾਂਗੇ, ਜਿਵੇਂ ਆਪਣੇ ਸਰੀਰ ਦੇ ਲਈ ਆਪਾਂ ਕਮਜ਼ੋਰੀ ਆ ਜਾਂਦੀ ਹੈ, ਕੁਛ ਵੀ, ਮੈਂ ਕੁਛ ਨਾ ਕੁਛ ਬਣਾਉਂਦੀ ਰਹਿੰਦੀ ਹੁੰਦੀ ਹਾਂ। ਬਾਕੀ ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰੂੰਗੀ, ਠੀਕ ਹੈ। ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਜੇ ਸਿਸਟਰ ਤੁਸੀਂ ਮੇਰਾ ਮੈਸੇਜ ਦੇਖ ਲਿਆ ਹੋਏਗਾ ਨਾ, ਸੁਣ ਲਿਆ ਹੋਏਗਾ, ਤੇ ਮੈਨੂੰ ਕਮੈਂਟ ਜ਼ਰੂਰ ਕਰਨਾ ਤੁਸੀਂ। ਬਹੁਤ ਸਾਰੀਆਂ ਭੈਣਾਂ ਦੇ ਮੈਂ ਕਈ ਵਾਰੀ ਜਵਾਬ ਵੀ ਦਿੰਦੀ ਹਾਂ, ਕਮੈਂਟਾਂ ਦੇ ਨਾਮ ਵੀ ਬੋਲਦੀ ਹਾਂ, ਮੈਨੂੰ ਮੈਸੇਜ ਨਹੀਂ ਆਉਂਦਾ ਹੈਗਾ। ਇਹ ਨਹੀਂ ਮੈਨੂੰ ਪਤਾ ਕਿ ਸਕਿਪ ਕਰਕੇ ਦੇਖਦੇ ਆ ਜਾਂ ਵੀਡੀਓ ਨਹੀਂ ਸੁਣਦੇ ਜਾਂ ਮਿਊਟ ਕਰ ਦਿੰਦੇ, ਬਾਕੀ ਮੈਂ ਕੁਝ ਨਹੀਂ ਕਹਿ ਸਕਦੀ। ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।